ਪਰ ਅੱਜ Arth TV Punjab ਇੱਕ Exclusive ਤਸਵੀਰ ਤੁਹਾਨੂੰ ਦਿਖਾਏਗਾ, ਜਿਸ ਦੇ ਵਿੱਚ ਤੁਸੀਂ ਅਸਲੀ ਭੂਤ ਦੇਖੋਗੇ। ਇਸ ਤਰ੍ਹਾਂ ਦਾ ਸਮਾਨ ਜਿਹਨੂੰ ਟੂਣਾ ਕਿਹਾ ਜਾਂਦਾ ਹੈ, ਉਸ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਆ ਤੇ ਉਸ ਦਾ ਮਖੌਲ ਉਡਾਉਣਾ ਸ਼ੁਰੂ ਕਰ ਦਿੰਦੇ ਆ। ਫਿਰ ਇੱਕਦਮ ਕੋਈ ਹਵਾ ਉੱਥੇ ਪਹੁੰਚਦੀ ਹੈ, ਉਹ ਚੜੇਲ ਉੱਥੇ ਪਹੁੰਚਦੀ ਹੈ ਤੇ ਇਸ ਮੁੰਡੇ ਦੀ ਪਿੱਠ ਦੇ ਉੱਤੇ ਜ਼ੋਰ ਨਾਲ ਵਾਰ ਕਰਦੀ ਹੈ। ਫਿਰ ਸਵਾਲ ਇਹ ਉੱਠ ਜਾਂਦਾ ਹੈ ਕਿ ਇਹ ਭੂਤ ਜੇਕਰ ਹੁੰਦੇ ਆ ਤੇ ਉਹ ਤਾਂ ਇੱਕ ਹਵਾ ਦੇ ਰੂਪ ਦੇ ਵਿੱਚ ਹੁੰਦੇ ਆ, ਕੀ ਉਹ ਇਸ ਤਰ੍ਹਾਂ ਦਿਖਦੇ ਆ? Arth TV Punjab ਦੇਖ ਰਹੇ ਹੋ, ਮੈਂ ਹਾਂ anuragsharma। ਦੋਸਤੋ, ਅਕਸਰ ਇੱਕ ਸਵਾਲ ਬਣਿਆ ਹੀ ਰਹਿੰਦਾ, ਕੀ ਭੂਤ ਹੁੰਦੇ ਆ? ਬਹੁਤ ਸਾਰੇ ਲੋਕ ਕਹਿੰਦੇ ਆ ਭੂਤ ਨਹੀਂ ਹੁੰਦੇ, ਬਹੁਤ ਸਾਰੇ ਲੋਕ ਕਹਿੰਦੇ ਆ ਭੂਤ ਹੁੰਦੇ ਆ। ਪਰ ਅੱਜ Arth TV Punjab ਇੱਕ Exclusive ਤਸਵੀਰ ਤੁਹਾਨੂੰ ਦਿਖਾਏਗਾ, ਜਿਸ ਦੇ ਵਿੱਚ ਤੁਸੀਂ ਅਸਲੀ ਭੂਤ ਦੇਖੋਗੇ। ਬਿਲਕੁਲ ਸਹੀ ਸੁਣਿਆ ਤੁਸੀਂ, ਅਸਲੀ ਭੂਤ ਦੇਖੋਗੇ। ਪਹਿਲਾਂ ਦੇਖੋ ਇਹ ਤਸਵੀਰਾਂ, ਫਿਰ ਤੁਹਾਨੂੰ ਦੱਸਦੇ ਹਾਂ ਕਿ ਅਸਲੀ ਭੂਤ ਇਹ ਕਿੱਥੇ ਦੇਖੇ ਗਏ, ਕਿਹੜੇ ਨੌਜਵਾਨਾਂ ਨੂੰ ਦਿਖੇ ਤੇ ਕੀ ਬਣਿਆ। ਸੋ ਇਹ ਸਾਰੀ ਗੱਲਬਾਤ ਤੁਹਾਡੇ ਨਾਲ ਕਰਦਾ ਮੈਂ। ਪਹਿਲਾਂ ਦੇਖੋ ਤੁਸੀਂ ਇਹ ਕੁਝ ਤਸਵੀਰਾਂ। ਤਸਵੀਰਾਂ ਆਰਟੀਫਿਸ਼ੀਅਲ ਨਹੀਂ, AI ਤੋਂ ਨਹੀਂ ਬਣਾਈਆਂ ਗਈਆਂ, ਨਾ ਹੀ ਐਡਿਟ ਕੀਤੀਆਂ ਗਈਆਂ, ਬਲਕਿ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਜੰਗਲ ਦੀ ਅੱਗ ਵਾਂਗ। ਦੱਸਦਾ ਇਹਨਾਂ ਤਸਵੀਰਾਂ ਦੇ ਪਿੱਛੇ ਦੀ ਕਹਾਣੀ। ਕੁਝ ਨੌਜਵਾਨ ਇੱਕ ਪਾਰਟੀ ਕਰਨ ਦੇ ਲਈ ਇੱਕ ਸੁਨਸਾਨ ਇਲਾਕੇ ਦੇ ਵਿੱਚ ਜਾਂਦੇ ਆ, ਜਿੱਥੇ ਕਿ ਜਨਮ ਦਿਨ ਦਾ ਕੇਕ ਕੱਟਿਆ ਜਾਂਦਾ ਜਾਂ ਫਿਰ ਕੁਝ ਖਾਣ ਪੀਣ ਦਾ ਪ੍ਰੋਗਰਾਮ ਹੁੰਦਾ। ਕੁਝ ਨੌਜਵਾਨ ਮਸਖਰੀ ਕਰਨ ਲੱਗ ਜਾਂਦੇ ਆ, ਉੱਥੇ ਪਿਆ ਕੋਈ ਇਸ ਤਰ੍ਹਾਂ ਦਾ ਸਮਾਨ ਜਿਹਨੂੰ ਟੂਣਾ ਕਿਹਾ ਜਾਂਦਾ, ਉਸ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਆ ਤੇ ਉਸ ਦਾ ਮਖੌਲ ਉਡਾਉਣਾ ਸ਼ੁਰੂ ਕਰ ਦਿੰਦੇ ਆ। ਫਿਰ ਇੱਕਦਮ ਕੋਈ ਹਵਾ ਉੱਥੇ ਪਹੁੰਚਦੀ ਹੈ, ਜਿਸ ਦੀ ਤਸਵੀਰ ਅਸੀਂ ਤੁਹਾਨੂੰ ਦਿਖਾਈ ਹੈ। ਹੱਥ ਪੈਰ ਵਿੰਗੇ ਨੇ ਤੇ ਬੜੀ ਹੀ ਭੱਦੀ ਸ਼ਕਲ ਹੈ, ਉਸ ਨੂੰ ਚੜੇਲ ਕਿਹਾ ਗਿਆ। ਉਹ ਚੜੇਲ ਉੱਥੇ ਪਹੁੰਚਦੀ ਹੈ ਤੇ ਇਸ ਮੁੰਡੇ ਦੀ ਪਿੱਠ ਦੇ ਉੱਤੇ ਜ਼ੋਰ ਨਾਲ ਵਾਰ ਕਰਦੀ ਹੈ। ਤਸਵੀਰ ਦੇ ਵਿੱਚ ਤੁਸੀਂ ਦੇਖਿਆ ਮੁੰਡੇ ਦੇ ਪਿੱਠ ਦੇ ਉੱਤੇ ਹੱਥ ਦਾ ਨਿਸ਼ਾਨ ਪਿਆ ਹੋਇਆ ਤੇ ਇਸੇ ਤਰ੍ਹਾਂ ਕੁੱਟ ਮਾਰ ਸ਼ੁਰੂ ਹੋ ਜਾਂਦੀ ਹੈ। ਉਸ ਦੇ ਦੋ ਤਿੰਨ ਸਾਥੀ ਬਚਾਉਣ ਦੇ ਵਿੱਚ ਪੈਂਦੇ ਆ। ਕੁਝ ਵੱਲੋਂ ਤਸਵੀਰਾਂ, ਕਿਉਂਕਿ ਪਹਿਲਾਂ ਹੀ ਵੀਡੀਓ ਬਣਾ ਰਹੇ ਸੀ, ਉਹ ਬਣਦੀਆਂ ਨੇ, ਇਹ ਤਸਵੀਰਾਂ ਸਾਹਮਣੇ ਆਈਆਂ। ਫਿਰ ਸਵਾਲ ਇਹ ਉੱਠ ਜਾਂਦਾ ਹੈ ਕਿ ਇਹ ਭੂਤ ਜੇਕਰ ਹੁੰਦੇ ਆ ਤੇ ਉਹ ਤਾਂ ਇੱਕ ਹਵਾ ਦੇ ਰੂਪ ਦੇ ਵਿੱਚ ਹੁੰਦੇ ਆ, ਕੀ ਉਹ ਇਸ ਤਰ੍ਹਾਂ ਦਿਖਦੇ ਆ? ਇਹ ਵੀ ਵੱਡਾ ਸਵਾਲ ਸੀ। ਖੈਰ, ਇਹਨਾਂ ਸਵਾਲਾਂ ਦਾ ਜਵਾਬ ਅੱਜ ਤੱਕ ਕਿਸੇ ਨੂੰ ਨਹੀਂ ਮਿਲਿਆ, ਪਰ ਅਸੀਂ ਆਪਣੇ ਇਸ ਖਬਰ ਦੇ ਰਾਹੀਂ, ਮਾਧਿਅਮ ਦੇ ਰਾਹੀਂ ਤੁਹਾਨੂੰ ਇਹ ਤਸਵੀਰ ਜ਼ਰੂਰ ਦਿਖਾਵਾਂਗੇ, ਜਿਹੜੀ ਤਸਵੀਰਾਂ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਇਹ ਭੂਤਾਂ ਦੀ ਤਸਵੀਰ ਹੈ, ਇਹ ਚੜੈਲ ਦੀ ਤਸਵੀਰ ਹੈ ਤੇ ਉਸ ਮੁੰਡੇ ਨਾਲ ਕੁੱਟਮਾਰ ਹੋਈ ਹੈ, ਉਹ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਦਾਖਲ ਹੈ। ਆਖਰਕਾਰ ਕੀ ਸੱਚਾਈ ਹੈ, ਕਿੰਨੀ ਸੱਚਾਈ ਹੈ, ਇਹ ਗੱਲ ਅਸੀਂ ਉਸ ਮੁੰਡੇ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਉਹ ਸਾਹਮਣੇ ਨਹੀਂ, ਕਿਉਂਕਿ ਉਹ ਹਸਪਤਾਲ ਦੇ ਵਿੱਚ ਦਾਖਲ ਹੈ। ਅਸੀਂ ਸੰਪਰਕ ਸਾਧਾਂਗੇ ਤੇ ਗੱਲਬਾਤ ਕਰਕੇ ਤੁਹਾਡੇ ਨਾਲ ਇੰਟਰਵਿਊ ਵੀ ਸਾਂਝੀ ਕਰਾਂਗੇ ਉਸ ਨੌਜਵਾਨ ਦੀ। ਪਰ ਤੁਹਾਨੂੰ ਦੱਸ ਦਈਏ ਕਿ ਬੜੀ ਹੀ ਖਤਰਨਾਕ, ਖੌਫਨਾਕ ਤਸਵੀਰਾਂ Arth TV Punjab ਤੇ ਤੁਹਾਨੂੰ ਦਿਖਾ ਰਹੇ ਹਾਂ। ਮੈਂ ਕਹਿ ਸਕਦਾ ਕਿ Exclusive ਤੇ ਪਹਿਲੀ ਵਾਰ ਲਾਈਫ ਦੇ ਵਿੱਚ ਹੋਏਗਾ ਕਿ ਕਿਸੇ ਨੂੰ ਭੂਤ ਦੀ ਤਸਵੀਰ ਦੇਖਣ ਨੂੰ ਮਿਲੇਗੀ ਜਾਂ ਤੁਸੀਂ ਇੱਕ ਰੀਅਲ ਤਸਵੀਰ ਦੇਖੋਗੇ।
ਇਹਦੇ ਵਿੱਚ ਕੋਈ ਵੀ ਐਡੀਟਿੰਗ ਨਹੀਂ ਹੈ, ਕੋਈ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਇਸਤੇਮਾਲ ਨਹੀਂ ਕੀਤਾ ਗਿਆ, ਕਿਤੇ ਵੀ ਕਿਸੇ ਨੂੰ ਡਰਾਉਣ ਦੀ, ਬਹਿਕਾਉਣ ਦੀ, ਭਰਮਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਜੋ ਸੱਚ ਸਾਡੇ ਸਾਹਮਣੇ ਆਇਆ, ਉਹ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਆਪ ਦੱਸ ਸਕਦੇ ਹੋ ਕਿ ਇਹਨਾਂ ਤਸਵੀਰਾਂ ਦੇ ਵਿੱਚ ਕਿੰਨੀ ਸੱਚਾਈ ਹੈ ਜਾਂ ਤੁਹਾਨੂੰ ਕੀ ਨਜ਼ਰ ਆ ਰਿਹਾ ਹੈ। ਬਾਕੀ ਗੱਲਬਾਤ ਅਸੀਂ ਜਲਦ ਹੀ ਉਹਨਾਂ ਲੋਕਾਂ ਨਾਲ ਵੀ ਕਰਾਂਗੇ ਜਿਹੜੇ ਉਸ ਘਟਨਾ ਸਥਲ ਦੇ ਉੱਤੇ ਮੌਜੂਦ ਸਨ, ਜਿਨ੍ਹਾਂ ਨੇ ਘੜੀਸ ਕੇ ਇਸ ਨੌਜਵਾਨ ਦੀ ਜਾਨ ਬਚਾਈ ਤੇ ਇਹਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਲੈ ਕੇ ਗਏ। ਸੋ ਇਹ ਤਸਵੀਰ ਦੱਸ ਦਈਏ ਕਿ ਪਟਿਆਲਾ ਸ਼ਹਿਰ ਦੀ ਹੈ, ਪਰ ਮੈਂ ਇਲਾਕਾ ਨਹੀਂ ਦੱਸੂੰਗਾ ਕਿਉਂਕਿ ਲੋਕਾਂ ਦੇ ਵਿੱਚ ਫਿਰ ਡਰ ਦਾ ਮਾਹੌਲ ਬਣਦਾ ਹੈ। ਖੈਰ, ਕੁਝ ਲੋਕ ਵਿਸ਼ਵਾਸ ਕਰਦੇ ਆ, ਉਹ ਇਸ ਚੀਜ਼ ਨੂੰ ਦੇਖ ਸਕਦੇ ਆ, ਜਿਹੜੇ ਨਹੀਂ ਵਿਸ਼ਵਾਸ ਕਰਦੇ ਉਹ ਆਪਣੇ ਮਤ ਰੱਖ ਸਕਦੇ ਆ। ਫਿਲਹਾਲ ਇਹ ਤਸਵੀਰਾਂ ਹੁਣ ਤੱਕ ਅਸੀਂ ਕਹਿ ਸਕਦੇ ਹਾਂ ਬਿਨਾਂ ਐਡੀਟਿੰਗ ਤੋਂ ਹੈ, ਕਿਉਂਕਿ ਉਸ ਬੰਦੇ ਨਾਲ, ਉਸ ਲੋਕਾਂ ਨਾਲ ਮੈਂ ਗੱਲ ਕਰ ਚੁੱਕਿਆ ਜਿਹੜੇ ਮੌਕੇ ਤੇ ਮੌਜੂਦ ਸਨ। ਸੋ ਇਸ ਬਾਬਤ ਹੋਰ ਵੀ ਖੁਲਾਸਾ ਕਰਾਂਗੇ ਜਲਦ ਹੀ Arth TV Punjab ਦੇ ਉੱਤੇ। ਧੰਨਵਾਦ।